ਕੇਂਦਰ ਸਰਕਾਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਕਿਸਾਨ ਲਗਾਤਾਰ ਦਿੱਲੀ ਬਾਰਡਰ ਤੇ ਡਟੇ ਹੋਏ ਨੇ। ਕਰੀਬ ਅੱਜ 49ਵਾਂ ਦਿਨ ਕਿਸਾਨਾਂ ਨੂੰ ਦਿੱਲੀ ਬਾਰਡਰ ਤੇ ਬੈਠਿਆਂ ਨੂੰ ਹੋ ਗਿਆ। ਅਜਿਹੇ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਆਖਿਰ ਕਿਸਾਨਾਂ ਨੂੰ ਇੰਨੀ ਤਾਕਤ, ਇੰਨਾ ਹੌਸਲਾ, ਹਿੰਮਤ ਕਿੱਥੋਂ ਮਿਲ ਰਹੀ ਹੈ? ਅਸੀਂ ਉਸ ਮਾਣ ਮੱਤੇ ਇਤਿਹਾਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੋਂ ਕਿਸਾਨਾਂ ਨੂੰ ਪ੍ਰੇਰਣਾ ਮਿਲਦੀ ਹੈ। ਹਰ ਇੱਕ ਸ਼ਖਸ ਇਸ ਮਾਣ ਮੱਤੇ ਇਤਿਹਾਸ ਤੋਂ ਪ੍ਰੇਰਣਾ ਲੈ ਸਕਦਾ ਹੈ। ਇਹ ਉਹ ਤਸਵੀਰਾਂ ਨੇ ਜਿੱਥੋਂ ਹਰ ਇੱਕ ਸ਼ਖਸ ਨੂੰ ਪ੍ਰੇਰਣਾ ਮਿਲਦੀ ਹੈ ਜ਼ਬਰ ਜ਼ੁਲਮ ਦੇ ਖਿਲਾਫ ਆਪਣੇ ਹੱਕ ਹਕੂਕਾਂ ਲਈ ਲੜਨ ਦੀ। ਇਹ ਤਸਵੀਰ ਭਾਈ ਦਿਆਲਾ ਜੀ ਦੀ ਹੈ, ਜਿਨ੍ਹਾਂ ਨੂੰ ਉਸ ਸਮੇਂ ਦੀ ਮੁਗਲ ਹਕੂਮਤ ਨੇ ਦੇਗ ਦੇ ਵਿੱਚ ਉਬਾਲ ਦਿੱਤਾ ਸੀ। ਇਸ ਸਮੇਂ ਦਾ ਵਾਕਿਆ ਜਦੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਦੇ ਚਾਂਦਨੀ ਚੌਕ 'ਚ ਸ਼ਹੀਦੀ ਦੇ ਰਹੇ ਸਨ। ਗੁਰੂ ਤੇਗ ਬਹਾਦਰ ਜੀ ਦੇ ਨਾਲ ਉਹਨਾਂ ਦੇ ਸਿੱਖਾਂ ਨੂੰ ਵੀ, ਕਰੀਬੀ ਸਿੱਖਾਂ ਨੂੰ ਜੋ ਨਾਲ ਪਹੁੰਚੇ ਸਨ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਅਗਲੀ ਤਸਵੀਰ ਭਾਈ ਮਤੀ ਦਾਸ ਜੀ ਦੀ ਹੈ, ਜਿਨ੍ਹਾਂ ਨੇ ਜ਼ਬਰ ਜ਼ੁਲਮ ਖਿਲਾਫ ਈਨ ਨਹੀਂ ਮੰਨੀ ਅਤੇ ਉਹਨਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ। ਵਿਚਾਲੇ ਤਸਵੀਰ ਜੋ ਅਸੀਂ ਦੇਖ ਰਹੇ ਹਾਂ ਉਹ ਹੈ ਬਾਬਾ ਦੀਪ ਸਿੰਘ ਜੀ ਦੀ। ਬਾਬਾ ਦੀਪ ਸਿੰਘ ਜੀ ਸਿਰ ਤਲੀ ਤੇ ਧਰ ਕੇ, ਸਿਰ ਤਲੀ ਤੇ ਧਰ ਕੇ ਲੜੇ ਸਨ। ਇਹ ਉਹ ਕਿਸਾਨਾਂ, ਜੇ ਅੱਜ ਦੇ ਅਜੋਕੇ ਦੀ ਗੱਲ ਕਰੀਏ ਤਾਂ Kisan Andolan ਦੌਰਾਨ ਸ਼ਹੀਦੀਆਂ ਪਾ ਰਹੇ ਨੇ, ਸਿਰ ਤਲੀ ਤੇ ਧਰ ਕੇ ਇੱਥੇ ਦਿੱਲੀ ਬਾਰਡਰ ਤੇ ਲਗਾਤਾਰ ਡਟੇ ਹੋਏ ਨੇ। ਇਹ ਤਸਵੀਰ ਕਿਸਾਨੀ ਸੰਘਰਸ਼ ਦੇ ਨਾਲ ਮੇਲ ਖਾਂਦੀ ਹੈ। ਕਿਸਾਨ ਲਗਾਤਾਰ ਆਪਣੇ ਹੱਕ ਹਕੂਕਾਂ ਲਈ ਲੜ ਰਹੇ ਨੇ। ਇਹ ਉਹ ਮਾਣ ਮੱਤਾ ਇਤਿਹਾਸ ਹੈ ਜਿੱਥੋਂ ਕਿਸਾਨਾਂ ਨੂੰ ਪ੍ਰੇਰਣਾ ਮਿਲਦੀ ਹੈ, ਇੰਨਾ ਹੌਸਲਾ, ਇੰਨੀ ਤਾਕਤ ਮਿਲਦੀ ਹੈ ਕਿ ਕਿਸਾਨ ਲਗਾਤਾਰ ਦਿੱਲੀ ਬਾਰਡਰ ਤੇ ਡਟੇ ਹੋਏ ਨੇ। ਅਸੀਂ ਸਿੰਘੂ ਬਾਰਡਰ ਤੇ ਖੜੇ ਹਾਂ ਇਸ ਸਮੇਂ। ਇਹ ਸਿੰਘੂ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਇਹ ਅਜਾਇਬ ਘਰ, ਸਿੱਖ ਅਜਾਇਬ ਘਰ ਲਗਾਇਆ ਹੋਇਆ, ਪ੍ਰਦਰਸ਼ਨੀ ਲਗਾਈ ਹੋਈ ਹੈ। ਸਿੱਖ ਇਤਿਹਾਸ ਨੂੰ ਦਰਸਾਉਂਦੀ ਹੈ ਪ੍ਰਦਰਸ਼ਨੀ ਇੱਥੇ ਲੱਗੀ ਹੋਈ ਹੈ। ਹੁਣ ਜੋ ਅਸੀਂ ਅਗਲੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਇਹ ਤਸਵੀਰ ਹੈ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਦਸੰਬਰ ਦੇ ਮਹੀਨੇ ਅਸੀਂ ਸ਼ਹੀਦੀ ਜੋੜ ਮੇਲ ਮਨਾ ਕੇ ਹਟੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਇਹ ਸ਼ਹੀਦੀ ਜੋੜ ਮੇਲ ਕਿਸਾਨਾਂ ਨੇ ਅੰਦੋਲਨ ਦੌਰਾਨ ਵੀ ਮਨਾਇਆ। ਕਿਸਾਨਾਂ ਨੇ ਸਿੰਘੂ ਬਾਰਡਰ ਤੇ, ਦਿੱਲੀ ਬਾਰਡਰ ਤੇ, ਟਿੱਕਰੀ ਬਾਰਡਰ ਤੇ ਸ਼ਹੀਦੀ ਜੋੜ ਮੇਲ ਮਨਾਇਆ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਹੜੇ 5 ਸਾਲ ਦੀ ਉਮਰ ਦੇ ਵਿੱਚ ਬਾਬੇ ਕਹਾਏ, 5 ਤੋਂ 7 ਸਾਲ ਦੀ ਉਮਰ ਦੇ ਵਿੱਚ ਬਾਬੇ ਕਹਾਏ।
ਦੱਸਿਆ ਕਿ ਕੋਈ ਉਮਰ ਦੇ ਨਾਲ ਬਾਬਾ ਨਹੀਂ ਹੁੰਦਾ, ਬਾਬਾ ਸੂਝ ਵੀ ਸੂਝ ਨਾਲ, ਬੁੱਧੀ ਨਾਲ, ਗਿਆਨ ਨਾਲ ਬਾਬੇ ਬਣੀਦਾ ਹੈ। ਜਬਰ ਜ਼ੁਲਮ ਦੇ ਖਿਲਾਫ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਮਾਤਾ ਗੁਜਰੀ ਜੀ ਨੇ ਸ਼ਹਾਦਤ ਦਿੱਤੀ। ਇਹ ਉਹ ਮਹਾਨ ਇਤਿਹਾਸ ਹੈ ਜਿੱਥੋਂ ਅੰਦੋਲਨਕਾਰੀ ਕਿਸਾਨਾਂ ਨੂੰ ਪ੍ਰੇਰਣਾ ਮਿਲ ਰਹੀ ਹੈ। ਇਹਨਾਂ ਤਮਾਮ ਪ੍ਰਦਰਸ਼ਨੀਆਂ ਨੂੰ ਜਿਨ੍ਹਾਂ ਨੇ ਲਾਇਆ, ਉਹ ਸ਼ਖਸ ਸਾਡੇ ਨਾਲ ਮੌਜੂਦ ਨੇ, ਅਰਵਿੰਦਰ ਸਿੰਘ। ਅਰਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਇਹਨਾਂ ਪ੍ਰਦਰਸ਼ਨੀਆਂ ਨੂੰ ਇੱਥੇ ਲਿਆਂਦਾ, ਇੱਥੇ ਲਾਇਆ। ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਅਰਵਿੰਦਰ ਸਿੰਘ ਜੀ ਦੇ ਦਿਮਾਗ 'ਚ ਕਿਵੇਂ ਆਇਆ ਕਿ ਕਿਉਂ ਸਿੰਘੂ ਬਾਰਡਰ ਤੇ ਆਏ ਹੋ, ਪਹੁੰਚੇ। ਅਰਵਿੰਦਰ ਸਿੰਘ ਜੀ, ABP Sanjha ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕਿਵੇਂ ਤੁਹਾਡੇ ਮਾਈਂਡ 'ਚ ਆਇਆ ਵੀ ਸਿੰਘੂ ਬਾਰਡਰ ਤੇ ਚੱਲਿਆ ਜਾਵੇ ਪਹਿਲਾਂ ਤਾਂ?
ਦੇਖੋ ਜੀ, ਇੱਥੇ ਤਕਰੀਬਨ ਸਾਰੇ ਇੰਡੀਆ ਦੇ ਹੀ ਲੋਕ ਆਉਂਦੇ ਹਨਾ। ਆਪਾਂ ਸਾਰਿਆਂ ਨੂੰ ਜਾਣੂ ਕਰਵਾਇਆ ਜਾਵੇ ਆਪਣੇ ਇਤਿਹਾਸ ਬਾਰੇ, ਸਿੱਖ ਇਤਿਹਾਸ ਬਾਰੇ, ਕੀ ਸਿੱਖਾਂ ਨਾਲ ਕਿਆ ਕਿਆ ਹੋਇਆ ਅੱਜ ਤੱਕ, ਸਰਕਾਰਾਂ ਨੇ ਕੀ ਕੀ ਕੀਤਾ ਹਨਾ। ਹੁਣ ਵੀ ਜੋ ਚੱਲ ਰਿਹਾ ਉਹ ਵੀ ਠੀਕ ਨਹੀਂ ਹੈਗਾ। ਤੇ ਪਿਛੋਕੜ ਵੀ ਦੇਖੀ ਆਪਾਂ, ਬਹੁਤ ਸ਼ਹੀਦੀਆਂ ਭਰਿਆ ਗੜ੍ਹ ਆਪਣਾ ਪੰਜਾਬ ਚੋਂ ਨਿਕਲਿਆ ਹੋਇਆ, ਠੀਕ ਹੈ ਨਾ। ਤੇ ਇਹ ਇੱਕ ਮੋਟੀਵੇਸ਼ਨ ਦਾ ਜ਼ਰੀਆ ਹੈ, ਜਿੱਦਾਂ ਕਿ ਆਪਾਂ ਕੋਈ ਵੀ ਆਪਣੇ ਇੱਥੇ ਸ਼ਹੀਦੀਆਂ ਹੁੰਦੀਆਂ ਨਾ, ਉਸ ਟੌਪਿਕ ਤੇ ਆਪਾਂ ਦੇਖ ਲੈਂਦੇ ਹਾਂ, ਜਾਂ ਪਿੱਛੇ ਵੀ ਹੋਰ ਵੀ ਕਿੰਨੀਆਂ ਆਪਣੀ ਪੰਜਾਬ ਦੇ ਵਿੱਚ ਸ਼ਹੀਦੀਆਂ ਪਾਈਆਂ ਨਾ ਸਾਡੇ ਯੋਧਿਆਂ ਨੇ, ਉਹਦੇ ਕਰਕੇ ਅਸੀਂ ਇੱਥੇ ਲੈ ਕੇ ਆਏ ਕਿ ਆਪਾਂ ਆਪਣੇ ਇਤਿਹਾਸ ਬਾਰੇ ਸਾਰਿਆਂ ਨੂੰ ਜਾਣੂ ਕਰਾ ਸਕੀਏ, ਬੱਚੇ ਬੱਚੇ ਜਾਣੂ।
ਤੁਹਾਨੂੰ ਲੱਗਾ ਵੀ ਇੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਡਟੇ ਹੋਏ ਆ, ਜੁਟੇ ਹੋਏ ਆ, ਉਹਨਾਂ ਤੱਕ ਬੱਚੇ ਵੀ ਨਾਲ ਆ ਕਿਸਾਨਾਂ ਦੇ, ਇਤਿਹਾਸ ਪਹੁੰਚਾਉਣ 'ਚ ਤੁਹਾਨੂੰ ਮਦਦ ਮਿਲੇਗੀ, ਸੁਖਾਈ ਮਿਲੇਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਆਪਾਂ ਜਿਹੜਾ ਵੀ ਬੰਦਾ ਆਪਾਂ ਨੂੰ ਪੁੱਛਦਾ ਹੈ ਕਿ ਇਹਨਾਂ ਦਾ ਕੀ ਇਤਿਹਾਸ ਹੈ, ਤਕਰੀਬਨ ਸਾਰੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ, ਕੋਈ ਇਤਿਹਾਸ ਨਹੀਂ ਪੁੱਛਦਾ ਹੈਗਾ। ਫਿਰ ਆਪਾਂ ਉਹਨੂੰ ਖੜਾ ਕੇ ਪੁੱਛੀ ਜਾਵੇ ਫੋਟੋ ਕਿਉਂ ਖਿੱਚੀ ਹੈ ਹਨਾ, ਫਿਰ ਆਪਾਂ ਇਤਿਹਾਸ ਦੱਸੀ ਦਾ ਵੀ ਉਹਨੂੰ ਕਿ ਆਹ ਚੀਜ਼ ਹੈ। ਠੀਕ ਹੈ ਜੀ, ਹਾਂਜੀ।
ਅੱਛਾ, ਜੋ ਵੀ ਆਉਂਦੇ ਆ ਤਸਵੀਰਾਂ ਖਿਚਾਉਂਦੇ ਆ, ਸੈਲਫੀਆਂ ਲੈਂਦੇ ਆ।
ਸੈਲਫੀ ਲੈਂਦੇ ਆ ਜੀ, ਤੇ ਉਹ ਚਲੇ ਜਾਂਦੇ ਆ ਕਈ ਇੱਥੇ। ਹਾਂ, ਕੁਝ ਤਾਂ ਪੜ੍ਹ ਕੇ ਸਮਝ ਜਾਂਦੇ ਆ ਕਿ ਹੈਗੇ ਹਨਾ, ਕੁਝ ਤਾਂ ਦੇਖ ਕੇ ਤਸਵੀਰਾਂ ਲੰਘ ਜਾਂਦੇ, ਵਧੀਆ ਬਣਾਇਆ ਹੋਇਆ, ਬਸ ਐ ਨਹੀਂ ਪਤਾ ਹੈ ਕਿ ਆਹ ਚੀਜ਼ ਹੈ। ਫਿਰ ਉਹਨਾਂ ਨੂੰ ਦੱਸੀਦਾ ਹੁੰਦਾ, ਨਿਆਣੇ ਵੀ ਆਉਂਦੇ ਕਈ ਵਾਰ ਰੁਕਦੇ ਇੱਥੇ।
ਇਹ ਪ੍ਰੋਜੈਕਟ ਹੈ ਕਿਸ ਦਾ?
ਇਹ ਮਿਸਟਰ ਪ੍ਰਵਿੰਦਰ ਸਿੰਘ ਹੈ ਜੀ, ਉਹਨਾਂ ਦਾ ਧੰਨਵਾਦ, ਇਹਨਾਂ ਨੇ ਇੱਥੇ ਪਰਮਿਸ਼ਨ ਦਿੱਤੀ ਲਿਆਉਣ ਲਈ।
ਅੱਛਾ
ਤੇ ਅਸੀਂ ਮੋਹਾਲੀ ਤੋਂ 4 ਦਿਨ ਹੋ ਗਏ ਜੀ ਅੱਜ ਇੱਥੇ, 2 ਦਿਨ ਅਸੀਂ ਸਿੰਘੂ ਬਾਰਡਰ ਸਟੇਜ ਤੇ ਲਾਈ ਸੀਗੀ, ਅਸੀਂ ਚੱਲੇ ਸੀਗੇ, ਫਿਰ ਇੱਥੇ ਖੜਾਈ ਅਸੀਂ।
ਅੱਛਾ, ਕਿੰਨੀ ਤਰੀਕ ਨੂੰ ਚੱਲੇ ਤੁਸੀਂ ਲਗਭਗ?
ਅਸੀਂ 4 ਦਿਨ ਹੋ ਗਏ ਜੀ ਅੱਜ, ਦੇਖ ਲਓ ਤੁਸੀਂ ਕਿੰਨੇ ਡੇਟ ਹੈ,
ਕਿੰਨੇ ਘੰਟੇ ਲੱਗੇ ਤੁਹਾਨੂੰ? ਕਿਉਂਕਿ ਇਹ ਹੌਲੀ ਸਫ਼ਰ ਆਇਆ ਹੋਣਾ, ਕਿਉਂਕਿ ਸਟੈਚੂ ਨੇ ਵੀ ਕੋਈ ਐਕਸੀਡੈਂਟ ਨਾ ਹੋ ਜਾਏ, ਕੋਈ ਹਾਦਸਾ ਨਾ ਵਾਪਰ ਜੇ, ਆਰਾਮ ਨਾਲ ਕਿੰਨੇ ਕੁ ਘੰਟੇ ਲੱਗੇ ਤੁਹਾਨੂੰ?
14 ਤੋਂ 15 ਘੰਟੇ ਸਾਨੂੰ ਲੱਗ ਗਏ ਜੀ, ਬਿਨਾਂ ਰੁਕੇ। ਅਸੀਂ ਹੱਦ 15 ਕੁ ਮਿੰਟ ਰੁਕਦੇ ਹੋਣੇ ਚਾਹ ਵਗੈਰਾ ਪੀਣ ਨੂੰ, ਤੇ ਅਸੀਂ ਚੱਲਦੇ ਆਏ ਹਾਂ ਬਿਲਕੁਲ ਉੱਥੋਂ।
ਕਿੰਨੀ ਕੁ ਸੰਗਤ ਹਰ ਰੋਜ਼ ਦੇਖਣ ਆਉਂਦੀ ਹੈ ਇੱਥੇ?
ਸੰਗਤ ਤਾਂ ਬਹੁਤ ਹੀ ਤੁਹਾਡੇ ਸਾਹਮਣੇ ਹੀ ਹੈ, ਹਜ਼ਾਰਾਂ ਦੇ ਹਜ਼ਾਰਾਂ ਦੇ ਤਾਦਾਦ ਵਿੱਚ ਇੱਥੇ ਸੰਗਤ ਲੰਘਦੀ ਵੜਦੀ ਹੈ, ਲੱਖਾਂ ਦੇ ਤਾਦਾਦ ਵਿੱਚ ਅੰਦਰ ਬੈਠੀ ਹੈ। ਤੋ ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਵੈਸੇ ਤਾਂ ਹੁੰਦਾ ਹੀ ਹੈ ਹਨਾ ਵੀ ਅਸੀਂ ਕੁਝ ਨਵਾਂ ਦੇਖੀਏ, ਉਹਨਾਂ ਵਾਸਤੇ ਇੱਕ ਮੋਟੀਵੇਸ਼ਨ ਦਾ ਜ਼ਰੀਆ ਹੈ। ਬਾਕੀ
ਕੋਈ ਪੁੱਛਦਾ ਵੀ ਹੈ ਸਿੱਖ ਇਤਿਹਾਸ ਬਾਰੇ ਵੀ ਕੌਣ ਨੇ ਇਹ, ਕਿਹਦੇ ਬੁੱਤ ਆ ਜਾਂ ਕੀ ਤਸਵੀਰਾਂ ਨੇ, ਕੋਈ ਪੁੱਛਦਾ ਵੀ ਹੈ ਤੁਹਾਡੇ ਤੋਂ?
ਹਾਂਜੀ, ਜਿੱਦਾਂ ਕਿ ਮਤਲਬ ਕਿ ਜਿੱਦਾਂ ਆਪਾਂ ਹੋਰ ਹਰਿਆਣਾ ਤੇ ਪੰਜਾਬ ਨੂੰ ਤਾਂ ਤਕਰੀਬਨ ਪਤਾ ਹੀ ਹੁੰਦਾ, ਉੜੀਸਾ ਦੇ ਲੋਕ ਇੱਧਰ ਦੇ ਬਾਹਰ ਤੇ ਆਉਂਦੇ ਹਨਾ, ਇੰਟਰਨੈਸ਼ਨਲ ਵੀ ਕੱਲ੍ਹ ਸਾਨੂੰ ਮਿਲੇ ਸੀਗੇ, ਯੂਕੇ ਤੋਂ ਆਏ ਸੀਗੇ ਭਾਜੀ ਦੋ, ਹੈ ਸਿੱਖ ਨਹੀਂ ਸੀਗੇ ਵੈਸੇ ਹੀ ਸੀਗੇ, ਉਹ ਪ੍ਰੋਟੈਸਟ ਦੇਖਣ ਸਪੈਸ਼ਲ ਆਏ ਸੀਗੇ। ਉਹਨਾਂ ਨੇ ਸਾਨੂੰ ਕਾਫੀ ਪੁੱਛਿਆ, ਫਿਰ ਅਸੀਂ ਉਹਨਾਂ ਅੱਧਾ ਪੌਣਾ ਘੰਟਾ ਖੜ੍ਹ ਕੇ ਸਮਝਾਇਆ ਵੀ ਸੀਗਾ ਜੀ ਕਿ ਛੋਟੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਹਨਾ ਜੀ, ਸਾਹਿਬਜ਼ਾਦੇ ਨੇ, ਉਹਨਾਂ ਬਾਰੇ ਚੰਗੀ ਤਰ੍ਹਾਂ ਦੱਸਿਆ ਗਿਆ ਤੇ ਮਤੀ ਦਾਸ ਜੀ ਬਾਰੇ ਵੀ ਦੱਸਿਆ, ਉਹਨਾਂ ਨੂੰ ਪਤਾ ਨਹੀਂ ਸੀਗਾ, ਭਾਈ ਦਿਆਲਾ ਜੀ ਬਾਰੇ ਵੀ ਦੱਸਿਆ ਗਿਆ। ਹਾਂਜੀ।
ਅੱਛਾ, ਤੇ ਤੁਸੀਂ ਇੱਕ ਜਗ੍ਹਾ ਹਰ ਰੋਜ਼ ਖੜਦੇ ਹੋ ਤੇ ਹਰ ਰੋਜ਼ ਜਗ੍ਹਾ ਬਦਲਦੇ ਹੋ ਤੁਸੀਂ ਵੀ, ਕਿਉਂਕਿ ਕਿਸਾਨਾਂ ਦਾ ਕਾਫਲੇ ਦੂਰ ਤੱਕ ਲੱਗੇ ਹੋਏ ਆ, ਕਰੀਬ 11 ਕਿਲੋਮੀਟਰ ਤੱਕ ਸਿੰਘੂ ਬਾਰਡਰ ਤੇ ਕਿਸਾਨ ਬੈਠੇ ਆ। ਇਕੱਲੇ ਸਿੰਘੂ ਬਾਰਡਰ ਤੇ ਰਹਿੰਦੇ ਹੋ ਤੇ ਹਰ ਰੋਜ਼ ਗੇੜੀ ਲਾ ਕੇ ਵੀ ਲੋਕਾਂ ਤੱਕ ਪਹੁੰਚ ਵੀ ਕਰਦੇ ਹੋ?
ਇਹ ਜਿੱਦਾਂ ਕਿ ਕਈ ਲੋਕ ਕਹਿੰਦੇ ਹੁੰਦੇ ਕਿ ਮੂਰਤੀ ਪੂਜਾ ਨਾ, ਇਹ ਮੂਰਤੀ ਪੂਜਾ ਨਹੀਂ ਹੈਗੀ ਜੀ, ਇੱਕ ਸੀਨ ਕ੍ਰੀਏਟ ਕੀਤਾ, ਪਤਾ ਤਾਂ ਆਪਾਂ ਨੂੰ ਵੀ ਨਹੀਂ ਹੈਗਾ ਜੀ ਵੀ ਉੱਥੇ ਕਿਆ ਹੋਇਆ ਹੋਣਾ, ਬਸ ਸੀਨ ਜੋ ਦਿਮਾਗ 'ਚ ਸੀਗਾ ਸੀ ਲਿਖਿਆ ਹੋਇਆ ਇਤਿਹਾਸ ਦੇ ਵਿੱਚ।
ਜੋ ਸਿੱਖ ਇਤਿਹਾਸ ਆ, ਜੋ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਤੁਸੀਂ ਉਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ, ਪੂਰੀ ਕੋਸ਼ਿਸ਼ ਕਰੀ ਹੈ ਜੀ, ਆਪਾਂ 100% ਦਿੱਤਾ ਹੈ। ਬਾਕੀ ਸੰਗਤ ਵੀ ਦੱਸ ਦਿੰਦੀ ਹੈ ਜੀ, ਵਧੀਆ ਆਪਣਾ ਰਿਜ਼ਲਟ ਦਿੰਦੀ ਹੈ ਹਨਾ। ਅੱਗੇ ਵੀ ਹੋਰ ਵੀ ਅਸੀਂ ਚਾਹੂੰਗੇ ਕਿ ਹੋਰ ਵੀ ਇਹਨੂੰ 101% ਕਰਕੇ ਹੋਰ ਵੀ ਨਿਖਾਰ ਲਿਆਤਾ ਜਾਵੇ ਇਤਿਹਾਸ ਵਿੱਚ। ਕਈ ਬੰਦੇ ਹੁੰਦੇ ਜੀ, ਆਪਾਂ ਪੰਜਾਬੀ ਵੀ ਹੈ, ਜਿੱਦਾਂ ਕਿ ਵਾਲ ਕੱਟਦੇ ਆ ਨਾ, ਜਿੱਦਾਂ ਆਪਾਂ ਕੇਸ ਕਤਲ ਕਰਦੇ ਆ, ਉਹ ਦੇਖ ਕੇ ਸਮਝ ਪਾਉਂਦੇ ਆ ਨਾ। ਕਈ ਪੜ੍ਹਾਇਆ ਉਹਨਾਂ ਨੂੰ ਅੱਜ ਤੱਕ ਪੜ੍ਹਾਇਆ ਹੀ ਜਾਂਦਾ, ਬਟ ਉਹ ਪੜ੍ਹ ਕੇ ਸਮਝੇ ਨਹੀਂ ਹੈ। ਕਈ ਕੁਝ ਦੇਖ ਕੇ ਉਹਨੂੰ ਹੋ ਸਕਦਾ ਕਿ ਅਸੀਂ ਕੁਝ ਕਰ ਲਈਏ ਨਾ, ਸੁਧਰ ਜਾਈਏ, ਠੀਕ ਹੋ ਜੀ।
ਅੱਛਾ, ਤੁਹਾਡੇ ਕੋਲੇ ਅੰਦੋਲਨਕਾਰੀ ਕਿਸਾਨ ਜਿੰਨੇ ਵੀ ਆਸੇ ਪਾਸੇ ਅਸੀਂ ਦੇਖਦੇ ਆਉਂਦੇ ਹੋਣਗੇ, ਕੀ ਕਹਿੰਦੇ ਆ ਤੁਹਾਨੂੰ ਉਹ?
ਵਧੀਆ ਰਿਜ਼ਲਟ ਤਾਂ ਮਿਲ ਰਿਹਾ ਜੀ, ਹੁਣ ਤੱਕ ਤਾਂ ਵਧੀਆ ਮਿਲ ਰਿਹਾ ਤੇ ਸਹਿਯੋਗ ਵੀ ਪੂਰਾ ਦਿੰਦੇ ਆ।
ਅੱਛਾ
ਅਗਲੀ ਵਾਰ ਵੀ ਸੰਗਤ ਦੇ ਸਹਿਯੋਗ ਨਾਲ ਆਪਾਂ ਵੱਧ ਚੜ੍ਹ ਕੇ ਆਵਾਂਗੇ ਜੀ।
ਅੱਛਾ, ਹਾਲੇ ਹੋਰ ਕਿੰਨੇ ਦਿਨ ਹੋ ਇੱਥੇ ਤੁਸੀਂ?
ਤਕਰੀਬਨ 3-4 ਦਿਨ ਹੋਰ ਨੇ ਇੱਥੇ, ਫਿਰ ਉਸ ਤੋਂ ਬਾਅਦ ਅਸੀਂ ਮੋਹਾਲੀ ਚੱਲ ਜਾਂਗੇ। ਇਹਨਾਂ ਦੀ ਜਿੱਥੇ ਜਗ੍ਹਾ ਹੈਗੀ, ਮਿਊਜ਼ੀਅਮ ਬਣਿਆ ਹੋਇਆ ਬਲੌਂਗੀ ਮੋਹਾਲੀ ਦੇ ਵਿੱਚ, ਉੱਥੇ ਜਾ ਕੇ ਸ਼ਿਫਟ ਕਰ ਦਾਂਗੇ।
ਠੀਕ, ਸਾਡੇ ਨਾਲ ਕੁਝ ਕਿਸਾਨ ਵੀ ਜੁੜੇ ਹੋਏ ਆ ਜੋ ਅੰਦੋਲਨਕਾਰੀ ਕਿਸਾਨ ਆ, ਪਿਛਲੇ ਦਿਨਾਂ ਤੋਂ ਲਗਾਤਾਰ ਸਿੰਘੂ ਬਾਰਡਰ ਤੇ ਦਿੱਲੀ ਬਾਰਡਰ ਤੇ ਡਟੇ ਹੋਏ ਆ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ। ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਆ ਜੀ ਆਪਣਾ?
ਪਰਵਿੰਦਰ ਸਿੰਘ ਹੈ ਜੀ।
ਅੱਛਾ, ਇਹ ਤੁਸੀਂ ਇਹ ਪ੍ਰੋਜੈਕਟ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, ਕੀ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਮਾਣ ਮਹਿਸੂਸ ਹੁੰਦਾ ਜੀ, ਜਿੱਦਾਂ ਸਾਡੇ ਵੀਰ ਹੁਣ ਇੱਥੇ ਸਾਰੇ ਪਹੁੰਚੇ ਆ, ਸਾਰੀਆਂ ਸਟੇਟਾਂ ਤੋਂ ਇੱਥੇ ਵੀਰ ਪਹੁੰਚਦੇ ਆ ਜੀ।
ਇਹ ਇੱਕ ਖੂਨ ਨੂੰ ਉਬਾਲੇ ਮਾਰਨ ਵਾਲਾ ਪ੍ਰੋਜੈਕਟ ਆ ਜੀ। ਸਾਨੂੰ ਜੋਸ਼ ਮਿਲਦਾ ਇਹ ਚੀਜ਼ਾਂ ਦੇਖ ਕੇ ਵੀ ਸਾਡੇ ਗੁਰੂਆਂ ਨੇ, ਆ ਦੇਖ ਲਓ, 6 ਤੇ 9 ਸਾਲ ਦੀ ਉਮਰ ਕਿੰਨੀ ਕੁ ਉਮਰ ਹੁੰਦੀ ਆ ਜੀ, ਸਾਡੇ ਬਾਬੇ ਬਣ ਗਏ ਇਹਨਾਂ ਉਮਰਾਂ ਦੇ ਵਿੱਚ, ਠੀਕ ਆ ਜੀ। ਇੰਨਾ ਜੋਸ਼ ਆ, ਦੇਗਾਂ ਦੇ ਵਿੱਚ ਉਬਾਲੇ ਗਏ ਆ, ਆਰਿਆਂ ਨਾਲ ਚਿਰਾਏ ਗਏ ਜੀ ਸਾਡੇ ਗੁਰੂ, ਠੀਕ ਆ। ਅਸੀਂ ਉਹਨਾਂ ਦੀ ਕੌਮ ਆ, ਉਹਨਾਂ ਦੇ ਵਾਰਸ ਆ ਅਸੀਂ, ਇਹ ਸਾਡੇ ਉਹਨਾਂ ਦੀ ਕੌਮ ਚੋਂ ਅਸੀਂ, ਤੇ ਅਸੀਂ ਹੁਣ ਕਿਸੇ ਦੀ ਤਰੀਕੇ ਨਾਲ ਪਿੱਛੇ ਹਟਣ ਵਾਲੇ ਨਹੀਂ। ਇਹ ਸਰਕਾਰਾਂ ਵੀ ਦੇਖ ਲੈਣ ਵੀ ਇਹ ਵੀ ਅਸੀਂ ਇੰਨੀਆਂ ਤਕੜੀਆਂ ਕੌਮਾਂ ਦੇ ਵਾਰਸ ਹਾਂ ਅਸੀਂ ਜਿਹੜੀਆਂ ਇਹਨਾਂ ਦੇ, ਅਸੀਂ ਕਿਸੇ ਤਰੀਕੇ ਨਾਲ ਪਿੱਛੇ ਨਹੀਂ ਹਟਦੇ।
ਅੱਛਾ, ਤੁਹਾਨੂੰ ਇੱਥੋਂ ਹੀ ਪ੍ਰੇਰਨਾ ਮਿਲਦੀ ਹੈ ਇਹ ਮਾਣਮੱਤਾ ਇਤਿਹਾਸ ਦੇ ਉੱਤੋਂ, ਕਿਉਂ ਗੱਲਾਂ ਹੋ ਰਹੀਆਂ ਨੇ ਵੀ ਆਖਰ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਕਿਸਾਨ ਡਟੇ ਕਿਵੇਂ ਹੋਏ ਆ?
ਡਟੇ ਆ ਜੀ। ਹੁਣ ਦੇਖ ਲਓ ਤੁਸੀਂ ਇੱਥੇ ਤਾਂ ਹੁਣ ਚਲੋ ਕੜਾਕੇ ਦੀ ਠੰਡ ਕਹਿ ਸਕਦੇ ਆ, ਮਾਤਾ ਜਿਹੜੀ ਗੁਜਰੀ ਕੌਰ, ਮਾਤਾ ਗੁਜਰੀ ਸੀਗੇ ਜੀ, ਛੋਟੇ ਸਾਹਿਬਜ਼ਾਦੇ ਸੀਗੇ, ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਜੀ। ਇੱਕ ਤਾਂ ਠੰਡ ਇੰਨੀ ਜ਼ਿਆਦਾ ਸੀ, ਪੋਹ ਮਾਘ ਦੇ ਦਿਨ ਸੀਗੇ, ਇੱਕ ਉਹ ਜਿਹੜੇ ਠੰਡਾ ਬੁਰਜ ਸੀਗਾ ਨਦੀ ਦੇ ਕਿਨਾਰੇ ਸੀਗਾ, ਉਹ ਨਦੀ ਦੇ ਕਿਨਾਰੇ ਤੋਂ ਹਵਾ ਦੀਆਂ ਛੱਲਾਂ ਠੰਡੀਆਂ ਹੋ ਠੰਡੀਆਂ ਹੋ ਹੋ ਕੇ ਉਸ ਠੰਡੇ ਬੁਰਜ ਦੇ ਵਿੱਚ ਜਾਂਦੀਆਂ ਸੀ। ਜੇ ਉਹ ਸਾਡੇ ਗੁਰੂ, ਸਾਡੇ ਇਹ ਪਿਤਾ ਸਾਡੇ ਜਾਣੀ ਕਿ ਠੰਡੀਆਂ ਠੰਡੀਆਂ ਰਾਤਾਂ ਉਹਨਾਂ 'ਚ ਠੰਡੇ ਬੁਰਜ ਦੇ ਵਿੱਚ ਸਮਾਂ ਗੁਜ਼ਾਰ ਸਕਦੇ ਆ, ਤੇ ਸਾਡੇ ਲਈ ਆ ਤਾਂ ਕੋਈ ਵੀ ਚੀਜ਼ ਨਹੀਂ ਹੈਗੀ। ਸਾਨੂੰ ਇਹ ਜਜ਼ਬਾ ਮਿਲਦਾ, ਸਾਡੇ ਲਈ ਕੋਈ ਕੋਈ ਨਾਰਮਲ ਚੀਜ਼ਾਂ ਇਹ ਚੀਜ਼ਾਂ ਕਿੰਨੀ ਹੋਰ ਭਾਵੇਂ ਬਰਫ਼ ਪੈਣ ਲੱਗ ਜੇ, ਅਸੀਂ ਤਾਂ ਵੀ ਨਹੀਂ ਬੈਠੇ ਇੱਥੇ। ਹਾਂਜੀ, ਇੰਨਾ ਜਜ਼ਬਾ ਸਾਨੂੰ, ਇੰਨਾ ਇਹ ਵੀਰਾਂ ਦਾ ਬਹੁਤ ਬਹੁਤ ਸਾਡਾ ਯੋਗਦਾਨ ਆ। ਜਿਹੜੇ ਜਾਣੀ ਕਿ ਹੋਰ ਵੀ ਵੀਰ ਆਉਂਦੇ ਆ, ਕਈਆਂ ਨੂੰ ਨਹੀਂ ਪਤਾ, ਉਹ ਫਿਰ ਰੁਕਦੇ ਆ ਇੱਥੇ, ਪੁੱਛਦੇ ਆ। ਅਸੀਂ ਇੱਥੇ ਤਕਰੀਬਨ ਇੱਥੇ ਹੀ ਹੁੰਦੇ 24 ਘੰਟੇ। ਉਹ ਸਾਨੂੰ ਪੁੱਛਦੇ ਆ ਵੀ ਇਹ ਕੀ ਚੀਜ਼ ਆ, ਇਹ ਕੀ ਵੀ ਇਦਾਂ ਆ, ਇਹ ਛੋਟੇ ਸਾਹਿਬਜ਼ਾਦੇ ਆ। ਸਾਨੂੰ ਫਿਰ ਪੁੱਛਦੇ ਆ ਵੀ ਇਹ ਕੀ ਇਹਨਾਂ ਦਾ, ਫਿਰ ਉਹਨਾਂ ਨੂੰ ਡਿਟੇਲ 'ਚ ਸਮਝਾਈਦਾ। ਬਹੁਤ ਇੰਟਰਸਟ ਰੱਖਦੇ ਉਹਨਾਂ ਨਾਲ ਬੱਚੇ ਹੁੰਦੇ ਆ, ਫਿਰ ਬੱਚੇ ਜਿੱਦ ਕਰਨ ਲੱਗ ਜਾਂਦੇ, ਗੱਡੀਆਂ ਜਦੋਂ ਇੱਥੇ ਹੌਲੀ ਹੋ ਜਾਂਦੀਆਂ ਵੀ ਸਾਨੂੰ ਦਿਖਾਓ ਦਿਖਾਓ ਇਹ ਕੀ ਚੀਜ਼ ਆ। ਫਿਰ ਬੱਚੇ ਉੱਤਰ ਕੇ ਆਉਂਦੇ, ਉਹਨਾਂ ਦੇ ਮਾਂ ਪਿਓ ਆਉਂਦੇ ਆ ਜਿਹੜੇ ਹੋਰ ਸਟੇਟਾਂ ਦੇ ਹੈਗੇ, ਜਿਨ੍ਹਾਂ ਨੂੰ ਘੱਟ ਨੌਲੇਜ ਹੈਗੀ ਆ, ਫਿਰ ਉਹ ਸਾਨੂੰ ਫਿਰ ਆਵਾਜ਼ ਮਾਰਦੇ ਵੀ ਸਾਨੂੰ ਤੁਸੀਂ ਦੱਸੋ ਇਹਨਾਂ ਬਾਰੇ, ਹਨਾ ਜੀ। ਜਿੱਦਾਂ ਹੁਣ ਦਸਮ ਪਿਤਾ ਜੀ ਦੀ ਜਿਹੜੀ ਸਾਜੀ ਨਵਾਜੀ, ਜਿਹੜੀ ਸਾਡੀ ਕੌਮ ਆ ਜੀ, ਠੀਕ ਆ, ਸ਼ਹੀਦਾਂ ਦੀ ਕੌਮ ਆ, ਇਹਨਾਂ ਨੂੰ ਇਹਨਾਂ ਦੇ ਸਿਰ ਲੱਥ ਯੋਧਿਆਂ ਦੀ ਕੌਮ ਆ ਜੀ ਸਾਡੀ। ਜਿੱਦਾਂ ਹੁਣ ਮੀਰ ਮੰਨੂ ਆਇਆ ਸੀ, ਮੀਰ ਮੰਨੂ ਨੇ ਅਨੇਕਾਂ ਹੀ ਤਸ਼ੱਦਦ ਕੀਤਾ ਤੇ ਸਾਡੇ ਜਿਹੜੇ ਸਿਰ ਲੱਥ ਯੋਧੇ ਆ ਜਾਂ ਸਾਡੀਆਂ ਕੌਮ ਦੇ ਆ, ਉਹਨਾਂ ਨੇ ਜਾਣੀ ਕਿ ਇਹ ਸਾਡੀ ਕੌਮ ਆ ਇੰਨੀਆਂ ਸ਼ਹੀਦੀਆਂ ਦੇਣ ਦੇ ਬਾਵਜੂਦ ਵੀ ਵਾਧੀ ਫੁੱਲਦੀ ਗਈ ਆ ਜੀ, ਵਾਧੀ ਫੁੱਲਦੀ ਗਈ ਆ। ਮੀਰ ਮੰਨੂ ਦਾ ਕੀ ਟਾਰਗੇਟ ਸੀ? ਮੀਰ ਮੰਨੂ ਕਹਿੰਦਾ ਸੀ ਮੈਂ ਸਿੱਖ ਕੌਮ ਖਤਮ ਕਰ ਦੇਣੀ ਆ। ਲੱਖਾਂ ਲੱਖਾਂ ਰੁਪਈਆ ਉਹਨੇ ਮੁੱਲ ਪਾਤੇ ਸੀਗੇ ਸਿੱਖਾਂ ਦੇ ਸਿਰਾਂ ਦੇ ਉੱਤੇ ਵੀ ਆਪਾਂ ਇਹ ਦੁਨੀਆ ਚੋਂ ਖਤਮ ਕਰ ਦੇਣੇ ਸਿੱਖ। ਤਾਂ ਆਪ ਮੁਹਾਰੇ ਮੂੰਹ ਦੇ ਵਿੱਚੋਂ ਨਿਕਲਦਾ ਸੀ ਵੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਉਣੇ ਹੋਏ, ਅਸੀਂ ਦੂਣ ਸਵਾਉਣੇ ਹੋਏ। ਅੱਜ ਉਹ ਚੀਜ਼ਾਂ ਇਹ ਦੁਨੀਆ ਦੇ ਸਾਹਮਣੇ ਆ ਜਿਹੜੀਆਂ ਸਾਡੇ ਬਜ਼ੁਰਗ ਕਰ ਗਏ ਆ, ਸਾਡੇ ਗੁਰੂ ਕਰ ਗਏ ਆ, ਸਾਡੇ ਸਾਹਿਬਜ਼ਾਦਿਆਂ ਦੇ ਮੂੰਹਾਂ ਚੋਂ ਇਹਨਾਂ ਨੇ ਕਦੇ ਈਨ ਨਹੀਂ ਮੰਨੀ, ਠੀਕ ਆ। ਸੂਬਾ ਸਰਹੰਦ ਨੇ ਇੰਨੇ ਇੰਨੇ ਤਕੜੇ ਲਾਲਚ ਦਿੱਤੇ ਆ ਇੰਨੀ ਛੋਟੀ ਉਮਰ ਦੇ ਵਿੱਚ, ਕਿਉਂਕਿ ਆਪਾਂ ਦੇਖ ਲਈਏ ਜਿਹੜਾ ਇੱਕ ਬੱਚਿਆਂ ਦਾ ਮਨ ਹੁੰਦਾ ਨਾ, ਮਨੋਬਲ ਹੁੰਦਾ, ਉਹ ਲਾਲਚ 'ਚ ਆ ਜਾਂਦਾ ਜੀ।
ਠੀਕ ਆ, ਉਹ ਲਾਲਚ ਚ ਆ ਜਾਂਦਾ, ਕੋਈ ਲਾਲਚ ਦੇ ਦਿੰਦੇ ਆ, ਬੱਚੇ ਉਧਰ ਨੂੰ ਤੁਰ ਪੈਂਦੇ ਆ। ਤੇ ਇਹਨਾਂ ਨੂੰ ਐਡੇ ਐਡੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਐਡੇ ਐਡੇ ਲਾਲਚ ਦਿੱਤੇ ਗਏ ਸੂਬਾ ਸਰਹੰਦ ਵੱਲੋਂ, ਤਾਂ ਇਹਨਾਂ ਨੇ ਇਹ ਨਹੀਂ ਮੰਨੀ ਵੀ ਨਹੀਂ ਅਸੀਂ ਤੁਸੀਂ ਸ਼ਹੀਦੀਆਂ ਸਾਡੀਆਂ ਕਰਨੀਆਂ ਤੇ ਤੁਸੀਂ ਕਰ ਦੋ, ਕੋਈ ਚੱਕਰ ਨਹੀਂ। ਨੀਹਾਂ 'ਚ ਚਿਣੇ ਗਏ, ਕੋਈ ਇਹਨਾਂ ਦੇ ਮਨ ਦੇ ਉੱਤੇ ਸ਼ਿਕਨ ਨਹੀਂ ਆਇਆ, ਕੋਈ ਡਰ ਨਹੀਂ ਆਇਆ, ਕੋਈ ਖੌਫ ਨਹੀਂ ਆਇਆ। ਅਸੀਂ ਉਹਨਾਂ ਦੀ ਕੌਮ ਚੋਂ, ਅਸੀਂ ਕਿੱਦਾਂ ਪਿੱਛੇ ਹਟ ਜਾਈਏ? ਅਸੀਂ ਕਿਵੇਂ ਪਿੱਛੇ ਹਟ ਸਕਦੇ ਹਾਂ? ਅਸੀਂ ਨਹੀਂ ਪਿੱਛੇ ਹਟ ਸਕਦੇ। ਜਿੰਨਾ ਮਰਜ਼ੀ ਇਹ ਸਰਕਾਰਾਂ ਵੀ ਜ਼ੁਲਮ ਕਰ ਲੈਣ, ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਸਾਡੇ ਗੁਰੂਆਂ ਤੇ ਚੱਲ ਜ਼ੁਲਮ ਕੀਤੇ ਆ, ਚੜ੍ਹਦੀ ਕਲਾ 'ਚ ਹੀ ਰਹੇ ਆ, ਦੂੰ ਸੂਣੇ ਹੋਏ ਆ, ਸਾਡਾ ਹੌਸਲਾ ਬੁਲੰਦ ਹੌਸਲੇ ਰਹੇ ਆ। ਇਹ ਕੌਮਾਂ ਪਿੱਛੇ ਹਟਣ ਵਾਲੀਆਂ ਨਹੀਂ ਆ। ਇਹ ਸਰਕਾਰਾਂ ਵੀ ਦੇਖ ਲੈਣ ਚੰਗੀ ਤਰ੍ਹਾਂ, ਇਹ ਪੜ੍ਹ ਵੀ ਲੈਣ, ਸਾਡਾ ਇਤਿਹਾਸ ਵੀ ਪੜ੍ਹ ਲੈਣ, ਜੇ ਇਹਨਾਂ ਨੂੰ ਨਹੀਂ ਪਤਾ ਦੇਖ ਵੀ ਲੈਣ। ਅਸੀਂ ਪਿੱਛੇ ਹਟਣ ਵਾਲੇ ਕਿਸੇ ਵੀ ਹਾਲਤ 'ਚ। ਦੇਖੋ ਜੀ, ਆਪਣਾ ਹੱਕ ਹੀ ਮੰਗਦੇ ਆ, ਕਿਸੇ ਦਾ ਖੋਹੰਦਾ ਥੋੜ੍ਹੀ ਆ। ਅਸੀਂ ਕੋਈ ਕਿਸੇ ਦੀ ਚੀਜ਼ ਥੋੜ੍ਹੀ ਖੋਹਨੇ ਆ। ਅਸੀਂ ਤਾਂ ਆਪਦੇ ਹੱਕ ਮੰਗਣ ਲਈ ਇੱਥੇ ਸੜਕਾਂ ਤੇ ਬੈਠੇ ਆ ਜੀ, ਆਪਦੇ ਹੱਕਾਂ ਲਈ ਸ਼ਾਂਤੀਪੂਰਵਕ ਚੱਲ ਰਿਹਾ। ਕੋਈ ਕਿਸੇ ਦੀ ਕੋਈ ਭੰਨ ਤੋੜ ਨਹੀਂ ਕੀਤੀ, ਕੋਈ ਤੋੜ ਫੋੜ ਨਹੀਂ ਕੀਤੀ, ਕਿਸੇ ਨੂੰ ਕੁੱਟਿਆ ਮਾਰਿਆ ਨਹੀਂ ਗਿਆ। ਤੁਸੀਂ ਕਿਤੇ ਅੰਦੋਲਨ ਹੁੰਦੇ ਆ, ਉਹਨਾਂ 'ਚ ਅਸਾੜ ਫੂਕ ਹੁੰਦੀ, ਅੱਗਾਂ ਲੱਗਦੀਆਂ, ਸਾਰਾ ਕੁਝ ਹੁੰਦਾ, ਠੀਕ ਆ ਜੀ। ਇੱਥੇ ਪੀਸਫੁਲ ਪ੍ਰੋਟੈਸਟ ਹੋ ਰਹੇ ਆ, ਸਾਰੇ ਲੰਗਰ ਲੱਗੇ ਆ ਜੀ, ਸਾਰਿਆਂ ਨੂੰ ਛਕਾਇਆ ਜਾ ਰਿਹਾ। ਕੋਈ ਦਿੱਲੀ ਵਾਸੀ ਆ, ਕੋਈ ਕਿਤੋਂ ਦਾ ਵੀ, ਕੋਈ ਵੀ ਮਰਜ਼ੀ ਆ, ਸਾਰਿਆਂ ਨੂੰ ਪ੍ਰੇਮ ਭਾਵਨਾ ਦੇ ਸਾਥ ਸਾਰਿਆਂ ਨਾਲ ਬੈਠੇ ਆ। ਜੇ ਫੇਰ ਵੀ ਸਰਕਾਰਾਂ ਸਾਨੂੰ ਅੱਤਵਾਦੀ ਕਹਿਣਗੀਆਂ ਤੇ ਕਹੀ ਜਾਣ ਫਿਰ, ਠੀਕ ਆ ਜੀ। ਜੇ ਫੇਰ ਵੀ ਸਾਨੂੰ ਟੈਰਰਿਸਟ ਕਹੀ ਜਾਂਦੇ ਆ, ਫਿਰ ਉਹਨਾਂ ਦੀ ਮਰਜ਼ੀ ਆ ਬਈ, ਆਪਣੇ ਹੱਕ ਲੈਣ ਵਾਲੇ ਜੇ ਟੈਰਰਿਸਟ ਹੁੰਦੇ ਆ ਤੇ ਫਿਰ ਸ਼ਾਇਦ ਟੈਰਰਿਸਟ ਹੀ ਹੋਵਾਂਗੇ ਅਸੀਂ ਫਿਰ, ਠੀਕ ਆ ਜੀ। ਤੇ ਬਾਕੀ ਸਾਡੀ ਕੌਮ ਚੜ੍ਹਦੀ ਕਲਾ 'ਚ ਹੀ ਰਹੀ ਆ ਤੇ ਚੜ੍ਹਦੀ ਕਲਾ 'ਚ ਅਸੀਂ ਦਸ਼ਮੇਸ਼ ਪਿਤਾ ਜੀ ਦੇ ਵਾਰਸ ਹਾਂ। ਅਸੀਂ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਸਾਡੇ ਗੁਰੂਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਆਹ ਹੱਕ ਲੈ ਕੇ ਵਾਪਸ ਜਾਵਾਂਗੇ, ਕੋਈ ਚੱਕਰ ਨਹੀਂ, ਜਿੰਨਾ ਚਿਰ ਮਰਜ਼ੀ ਬਹਿਣਾ ਪੈ ਜੇ। ਪਗੜੀ ਸੰਭਾਲ ਜੱਟਾ ਦਾ ਵੀ 9 ਮਹੀਨੇ ਅੰਦੋਲਨ ਚੱਲਿਆ ਸੀ ਜੀ। ਜੇ ਇਹ ਕਿਤੇ ਕਹਿ ਦੇਣ ਵੀ ਇੰਨੀ ਠੰਡ ਹੋ ਗਈ ਆ, ਸ਼ਾਇਦ ਇਹ ਭੱਜ ਜਾਣਗੇ, ਸ਼ਾਇਦ ਇਹਨਾਂ ਕੋਲ ਰਾਸ਼ਨ ਨਾ ਹੋਊਗਾ, ਇਹਨਾਂ ਦੀ ਸੋਚ ਤਾਂ ਸ਼ਾਇਦ ਇਹ ਹੋਊਗੀ ਵੀ ਦਿੱਲੀ ਦੇ ਵਿੱਚ ਆਉਣਗੇ ਕਿਸਾਨ, ਇੰਨੇ ਇੰਨੇ ਮਹਿੰਗੇ ਮਹਿੰਗੇ ਹੋਟਲਾਂ 'ਚ ਕਿੱਥੋਂ ਖਾ ਪੀ ਲੈਣਗੇ, ਕਿੱਥੇ ਰਹਿ ਲੈਣਗੇ, ਇਹ ਸੜਕਾਂ ਤੇ ਕਿੱਥੇ ਸੌਂ ਲੈਣਗੇ। ਇਹਨਾਂ ਨੂੰ ਭੁਲੇਖਾ ਸੀਗਾ ਵੀ ਸ਼ਾਇਦ ਯਾਰ ਟਰਾਲੀਆਂ 'ਚ ਇੰਨੀ ਠੰਡ ਹੋਊ, ਕਿੱਥੋਂ ਸੌਂ ਲੈਣਗੇ। ਹੁਣ ਇਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਇਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਇਹ ਨਹੀਂ ਹੈ ਪਿੱਛੇ ਹਟਣ ਵਾਲੇ, ਠੀਕ ਆ। ਮਹਿੰਗੇ ਮਹਿੰਗੇ ਹੋਟਲਾਂ 'ਚ ਕਿੱਥੋਂ ਰਹਿ ਲੈਣਗੇ, ਇੱਥੇ ਕਿੱਥੋਂ ਲੰਗਰ ਛਕ ਲੈਣਗੇ। ਤਾਂ ਹੁਣ ਇਹਨਾਂ ਨੂੰ ਪਤਾ ਲੱਗਦਾ ਦੁਨੀਆ ਦੇ ਵਿੱਚ ਸਾਡਾ ਜਿਹੜਾ, ਅੱਛਾ ਇੱਕ ਇਸ ਅੰਦੋਲਨ ਦੇ ਵਿੱਚ ਸਾਡਾ ਜਿਹੜਾ ਨਾ ਦੁਨੀਆ ਦੇ ਵਿੱਚ ਇਹਨਾਂ ਨੇ ਕੱਦ ਹੋਰ ਉੱਚਾ ਕਰਤਾ ਜੀ। ਜਿਨ੍ਹਾਂ ਲੋਕਾਂ ਨੂੰ ਨਹੀਂ ਵੀ ਪਤਾ ਵੀ ਸਿੱਖ ਕੌਮ ਕੀ ਹੁੰਦੀ ਆ, ਸਿੱਖ ਕੌਮ ਕਿੱਦਾਂ ਦੇ ਹੁੰਦੇ ਆ, ਉਹਨਾਂ ਲੋਕਾਂ ਦੇ ਅੱਗੇ ਵੀ ਸਾਡਾ ਇਹਨਾਂ ਨੇ ਅਕਸ ਨਿਖਾਰਤਾ। ਉਹਨਾਂ ਦੁਨੀਆ ਦੇ ਕੋਨੇ-ਕੋਨੇ 'ਚ ਪਤਾ ਲੱਗ ਗਿਆ ਜਿਹੜਾ ਦਿੱਲੀ ਅੰਦੋਲਨ ਚੱਲ ਰਿਹਾ ਵਾ ਵੀ ਸਿੱਖ ਕੌਮ ਕੀ ਚੀਜ਼ ਹੁੰਦੀ ਆ। ਪਹਿਲਾਂ ਹੀ ਲੋਕਾਂ ਨੂੰ ਬਹੁਤ ਪਤਾ, ਪਰ ਇਹਨਾਂ ਨੇ ਇਸ ਅੰਦੋਲਨ ਨਾਲ ਸਾਡਾ ਕੱਦ ਹੋਰ ਦੁਨੀਆ ਦੇ ਵਿੱਚ ਉੱਚਾ ਹੋ ਗਿਆ ਜੀ।
ਇਹਨਾਂ ਤਸਵੀਰਾਂ ਨੇ ਇੱਕ ਵੱਡਾ ਯੋਗਦਾਨ ਪਾਇਆ, ਇਹਨਾਂ ਤਸਵੀਰਾਂ ਨੇ।
ਬਹੁਤ ਵੱਡਾ ਯੋਗਦਾਨ ਪਾਇਆ ਜੀ, ਜਿੰਨਾ ਤੁਸੀਂ ਕਹਿ ਲਓ ਅਸੀਂ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਦੇ ਵਿੱਚ, ਕਿਉਂਕਿ ਸਾਰੇ ਸਾਡੇ ਜਦੋਂ ਵੀਰ ਜਾਂਦੇ, ਮੰਨ ਲਓ ਹੁਣ ਇੱਕ ਤਾਂ ਚਲੋ ਕਿਸੇ ਦੇ ਮਨ ਦੇ ਵਿੱਚ ਨਹੀਂ ਗੱਲ ਆਉਣੀ, ਕੁਛ ਨਹੀਂ, ਇੱਕ ਪ੍ਰੈਕਟੀਕਲੀ ਆਪਾਂ ਨੂੰ ਇਹ ਚੀਜ਼ਾਂ ਸਾਹਮਣੇ ਜਦੋਂ ਦ੍ਰਿਸ਼ ਆਉਂਦੇ ਆ, ਬੰਦੇ ਦੇ ਮਨ ਦੇ ਵਿੱਚ ਉਹ ਚੀਜ਼ ਪਿਕਚਰ ਘੁੰਮਣ ਲੱਗ ਜਾਂਦੀ ਵੀ ਉਸ ਸਮੇਂ ਦੀ, ਵੀ ਯਾਰ ਸਾਡੇ ਗੁਰੂਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਸਾਡੇ ਗੁਰੂਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ। ਜੋਸ਼ ਭਰਦਾ ਕਿਤੇ ਨਾ ਕਿਤੇ, ਜ਼ਰੂਰ ਜੋਸ਼ ਭਰਦਾ ਬੱਚਿਆਂ ਵਿੱਚ ਵੀ, ਬਜ਼ੁਰਗਾਂ ਵਿੱਚ ਵੀ, ਨੌਜਵਾਨਾਂ ਵਿੱਚ ਵੀ। ਅਸੀਂ ਜਿਹੜੇ ਜਿਹੜੇ ਮੰਨ ਲਓ ਅੱਖੋਂ ਪਰੋਖੇ ਕਰੀ ਫਿਰਦੇ ਆ ਆਪਦੇ ਇਤਿਹਾਸ ਨੂੰ ਅਸੀਂ, ਜਿੱਦਾਂ ਹੁਣ ਅੱਜ ਕੱਲ੍ਹ ਆਪਾਂ ਘਰਾਂ 'ਚ ਹੀ ਲਾ ਲਈਏ, ਬੱਚਿਆਂ ਨੂੰ ਕਾਰਟੂਨ ਲਾ ਕੇ ਦਿੱਤੇ ਜਾਂਦੇ ਆ, ਠੀਕ ਆ। ਮਾਵਾਂ ਅੱਜ ਕੱਲ੍ਹ ਬਹੁਤ ਘੱਟ ਆ ਜਿਹੜੇ ਆਪਣੇ ਸਿੱਖ ਇਤਿਹਾਸ ਤੋਂ ਜਿਹੜੇ ਪਿੱਛੇ ਹਟਦੇ ਜਾ ਰਹੇ ਆ। ਕਿਉਂ ਪਿੱਛੇ ਹਟਦੇ ਜਾ ਰਹੇ ਆ? ਬੱਚਿਆਂ ਨੂੰ ਇਹਨਾਂ ਬਾਰੇ ਨੌਲੇਜ ਨਹੀਂ ਹੈ, ਠੀਕ ਆ ਜੀ। ਸਾਨੂੰ ਜ਼ਰੂਰ ਆ, ਅਸੀਂ ਵੀਰਾਂ ਨੂੰ ਵੀ ਅਪੀਲ ਕਰਦੇ ਹੁੰਦੇ ਆ, ਕਈ ਵੀਰ ਆ ਜਿਹੜੇ ਹਾਲੇ ਦੂਸਰੇ ਸਟੇਟਾਂ ਵਾਲੇ ਤਾਂ ਲੋਕ ਇੱਥੇ ਰੁਕਦੇ ਆ, ਇੰਟਰਸਟ ਰੱਖਦੇ ਆ, ਤੇ ਸਾਡੇ ਵੀਰ ਕਈ ਵਾਰੀ ਨਾ ਇਦਾਂ ਮਾੜੀ ਜਿਹੀ ਸ਼ੀਸ਼ਾ ਡਾਊਨ ਜਿਹਾ ਕਰਕੇ ਬੱਚਿਆਂ ਨੂੰ ਦਿਖਾ ਕੇ ਲੰਘਣ ਦੀ ਕੋਸ਼ਿਸ਼ ਕਰਦੇ। ਫਿਰ ਅਸੀਂ ਇਸ ਮੈਕ ਦੇ ਵਿੱਚ ਉਹਨਾਂ ਨੂੰ ਅਨਾਉਂਸ ਕਰੀਦਾ ਵੀ ਭਾਈ 2-2 ਘੰਟੇ ਤੁਸੀਂ ਬੱਚਿਆਂ ਨੂੰ ਕਾਰਟੂਨ ਤਾਂ ਦਿਖਾ ਸਕਦੇ ਆ, ਤੇ ਤੁਸੀਂ ਸਿੱਖ ਇਤਿਹਾਸ ਬਾਰੇ ਨਹੀਂ ਜਾਣੂ ਕਰਵਾ ਸਕਦੇ। ਜੇ ਆਪਾਂ 2 ਮਿੰਟ ਗੱਡੀ ਦੀ ਸਾਈਡ ਤੇ ਬ੍ਰੇਕ ਮਾਰ ਕੇ, ਇਹਦੀ ਕਿਹੜਾ ਕੋਈ ਟਿਕਟ ਲੱਗੀ ਆ ਜੀ, ਕੋਈ 100 500 ਕੋਈ 50 ਟਿਕਟ ਲੱਗੀ ਆ ਵੀ ਅਸੀਂ ਡਰਦੇ ਆ। ਇੱਕ ਬੱਚਿਆਂ ਨੂੰ ਤੁਸੀਂ ਲਿਆਓ, ਦਿਖਾਓ ਵੀ ਸਾਡੇ ਆਹ ਬੱਚਿਆਂ ਦੇ ਜਜ਼ਬੇ ਸੀਗੇ, ਆਹ ਸਾਡੇ ਗੁਰੂ ਸਾਹਿਬਾਨ ਹੋਏ ਆ, ਆਹ ਸਾਡਾ ਇਤਿਹਾਸ ਰਿਹਾ ਵਾ, ਏਡੀਆਂ ਏਡੀਆਂ ਕੁਰਬਾਨੀਆਂ ਹੋਈਆਂ, ਬੱਚੇ ਵੀ ਇੰਟਰਸਟ ਰੱਖਦੇ ਆ। ਦੇਖੋ ਜੀ, ਹੁਣ ਮਾਂ ਪਿਓ ਜੇ ਬੱਚਿਆਂ ਨੂੰ ਦੱਸੂਗਾ, ਬੱਚੇ ਦਾ ਇੰਟਰਸਟ ਰੱਖਣਗੇ, ਫਿਰ ਉਹ ਜੇ ਹੁਣ ਆਪਾਂ ਬ੍ਰੇਕ ਹੀ ਨਾ ਲਾਵਾਂਗੇ, ਇਹਨਾਂ ਨੂੰ ਦਿਖਾਵਾਂਗੇ ਨਾ ਕੀ ਚੀਜ਼ ਆ, ਲੰਘ ਜਾਂਗੇ ਤੇ ਬੱਚਿਆਂ ਨੂੰ ਕੀ ਪਤਾ ਲੱਗਣਾ। ਇਹ 'ਚ ਬੱਚਿਆਂ ਦੀ ਵੀ ਕੋਈ ਗਲਤੀ ਨਹੀਂ, ਠੀਕ ਆ ਜੀ। ਹਾਂਜੀ,
ਅੱਛਾ, ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਮੈਨੂੰ ਤਾਂ ਤਕਰੀਬਨ 1.5 ਮਹੀਨਾ ਹੀ ਹੋ ਗਿਆ ਜੀ ਇੱਥੇ ਆਏ ਨੂੰ, ਸ਼ੁਰੂ ਤੋਂ ਹੀ ਜੀ। ਹਾਂਜੀ, ਮੈਂ ਤਕਰੀਬਨ ਇੱਥੇ ਹੀ ਆ ਜੀ, ਮੈਂ ਘਰੇ ਨਹੀਂ ਗਿਆ ਜੀ। ਸਾਡੀਆਂ ਜਿਹੜੀਆਂ ਦੂਸਰੀਆਂ ਸ਼ਿਫਟਾਂ ਬਦਲਦੀਆਂ ਰਹਿੰਦੀਆਂ, ਵੀਰ ਸਾਡੇ ਕੋਈ ਹਫ਼ਤਾ 10 ਦਿਨ ਆ ਜਾਂਦੇ ਆ ਫਿਰ, ਕਿਉਂਕਿ ਹੁਣ ਪਿੱਛੇ ਜ਼ਮੀਨਾਂ ਦੇ ਕੰਮਕਾਰ ਵੀ ਹੈਗੇ ਆ ਜੀ 100 ਹਨਾ, ਉਹ ਕੰਮਕਾਰ ਕਰਨ ਜਾਂਦੇ, ਫਿਰ ਸਾਡੇ ਦੂਜੇ ਵੀਰ ਆ ਜਾਂਦੇ ਆ, ਫਿਰ ਤੀਜੇ ਚਲੇ ਜਾਂਦੇ, ਐਦਾਂ ਕਰਕੇ ਰੂਟੀਨ ਵਾਈਜ਼ ਚੱਲੀ ਜਾਂਦਾ ਜੀ ਇਹ ਕੰਮ।
ਸਾਨੂੰ ਰਵਿੰਦਰ ਸਿੰਘ ਦੱਸ ਰਹੇ ਵੀ ਇਹਨਾਂ ਨੇ ਕਿਸਾਨਾਂ ਨੇ ਸਾਨੂੰ ਰੋਕਿਆ, ਕਹਿੰਦੇ ਵੀ ਇੱਥੇ ਤੁਸੀਂ ਲਾਓ, ਸਾਡੇ ਕੋਲੇ ਲਾਓ, ਇਹ ਖਾਸ ਵਜ੍ਹਾ?
ਹਾਂਜੀ, ਖਾਸ ਵਜ੍ਹਾ ਦੇਖੋ ਜੀ, ਇੱਕ ਤਾਂ ਇੱਥੇ ਜਗ੍ਹਾ ਥੋੜੀ ਜਿਹੀ ਖੁੱਲੀ ਆ ਜਾਂਦੀ, ਗਾਂਹ ਜਾ ਕੇ ਥੋੜਾ ਜਿਹਾ ਟ੍ਰੈਫਿਕ ਜ਼ਿਆਦਾ ਹੋ ਜਾਂਦਾ, ਭੀੜ ਬਹੁਤ ਜ਼ਿਆਦਾ ਆ ਜਾਂਦੀ ਹੈ ਜੀ। ਇੱਥੇ ਖੜਦੇ ਆ ਤੇ ਇੱਥੇ ਆਪਣਾ ਲੰਗਰ ਵੀ ਲਾਇਆ ਹੋਇਆ ਜੀ ਪਿੱਛੇ, ਠੀਕ ਆ। ਹਾਂਜੀ, ਸਾਡੇ ਵੀਰ ਨਸਰਾਲੀ ਵਾਲੇ ਆ, ਮੈਂ ਮੋਗੇ ਤੋਂ, ਮੇਰਾ ਲੰਡੇ ਕੇ ਪਿੰਡ ਆ ਜੀ। ਅਸੀਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ, ਇੱਥੇ ਜੋ ਵੀ ਸਾਡੇ ਕੋਲ ਹੁੰਦਾ ਅਸੀਂ ਕਰਦੇ ਹਾਂ। ਤੇ ਫਿਰ ਅਸੀਂ ਇੱਥੇ ਲਾਇਆ ਵੀ ਇੱਕ ਇੱਥੇ ਅਜਾਇਬ ਘਰ ਲਾ ਦਿੱਤਾ ਜਾਵੇ, ਇੱਥੇ ਲਾ ਦਿੱਤਾ ਜਾਵੇ, ਜਾਂ ਇੱਥੇ ਨਾਲੇ ਤਾਂ ਸੰਗਤ ਪ੍ਰਸ਼ਾਦਾ ਪਾਣੀ ਛਕ ਲੈਂਦੀ ਆ, ਨਾਲੇ ਦਰਸ਼ਨ ਇਹਨਾਂ ਦੇ ਕਰ ਲੈਂਦੀ ਆ, ਨਾਲੇ ਸਾਨੂੰ ਵੀ, ਅਸੀਂ ਵੀ ਥੋੜਾ ਜਿਹਾ ਮਾਣ ਮਹਿਸੂਸ ਕਰਦੇ ਆ ਥੋੜਾ ਜਿਹਾ ਦੱਸਣ ਦੇ ਵਿੱਚ ਇਤਿਹਾਸ। ਜਿੱਦਾਂ ਹੁਣ ਹਰਿਆਣੇ ਵਾਲੇ ਆ ਜਾਂਦੇ ਆ, ਸਵੇਰੇ ਵੀ ਆਏ, ਇੱਕ ਫੈਮਿਲੀ ਆਈ ਆ, ਉਹ ਆਸੇ-ਪਾਸੇ ਐਂ ਦੇਖਦੇ ਸੀ, ਸਾਡੀਆਂ ਚੇਅਰਾਂ ਉੱਥੇ ਲੱਗੀਆਂ ਸੀ, ਇੱਥੇ ਬੈਠੇ ਹੁੰਦੇ ਜੀ। ਤਾਂ ਮੈਂ ਕਿਹਾ ਵੀ ਕੁਛ ਪੁੱਛਣ ਦੀ ਕੋਸ਼ਿਸ਼ ਕਰਦੇ ਸੀ, ਤਾਂ ਉਹਦਾ ਕੋਲੇ ਆਏ, ਕਹਿੰਦੇ ਸਾਨੂੰ ਇਹਨਾਂ ਬਾਰੇ ਦੱਸਿਆ ਜਾਵੇ ਡਿਟੇਲ ਦੇ ਵਿੱਚ। ਬਹੁਤ ਵੱਡੀ, ਜਾਣੀ ਕਿ ਸਾਨੂੰ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਜਦੋਂ ਵੀ ਉਹ ਫਿਰ ਪਿਕਚਰਾਂ ਕਰਦੇ, ਫੋਟੋਆਂ ਖਿਚਾਉਂਦੇ ਆ, ਵੀਡੀਓਗ੍ਰਾਫੀ ਕਰਕੇ ਲੈ ਕੇ ਜਾਂਦੇ ਆ। ਹੁਣ ਮੰਨ ਲਓ ਉਹ ਕਰਕੇ ਲੈ ਕੇ ਜਾਂਦੇ ਆ, ਉਹਨਾਂ ਨੇ ਦੱਸਣਾ ਹੋਰ ਜਗ੍ਹਾ ਯਾਰ ਵੀ ਆਹ ਸਿੱਖ ਇਤਿਹਾਸ ਆ, ਵੀ ਇਹਨਾਂ ਦੇ ਗੁਰੂਆਂ ਨੇ ਵੀ ਐਡੇ ਐਡੇ ਬਲੀਦਾਨ ਦਿੱਤੇ। ਅੱਜ ਹਰਿਆਣੇ ਵਾਲੇ ਵੀਰ ਵੀ ਆਏ ਸੀਗੇ, ਉਹ ਸਾਨੂੰ ਪੁੱਛਦੇ ਸੀਗੇ ਵੀ ਇਦਾਂ ਇਦਾਂ ਕਰਕੇ ਸਾਨੂੰ ਦੱਸੋ। ਅੱਛਾ ਜੀ, ਉਹਨਾਂ ਨੇ ਇੰਨਾ ਕੁ ਵੀ ਹਾਵ ਭਾਵ ਉਹਨਾਂ ਦੇ ਹੋ ਗਏ, ਜਿੱਦਾਂ ਬੰਦਾ ਇੱਕ ਪਿਛਲੇ ਦੌਰ ਦੇ ਵਿੱਚ ਨਹੀਂ ਚਲਿਆ ਜਾਂਦਾ, ਸੋਚਾਂ ਦੇ ਵਿੱਚ ਚਲਿਆ ਜਾਂਦਾ, ਉਹਨਾਂ ਦੇ ਇੱਕ ਮੂੰਹ 'ਚ ਉਂਗਲੀਆਂ ਪਾਉਣ ਵਾਲੀਆਂ ਗੱਲਾਂ ਹੋ ਜਾਂਦੀਆਂ ਜੀ। ਉਹਨਾਂ ਨੇ ਇਦਾਂ ਇਦਾਂ ਕਰਕੇ ਵੀ ਯਾਰ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਤੁਹਾਡੇ ਸਿੱਖਾਂ ਦੇ ਵਿੱਚ ਐਡੀਆਂ ਐਡੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ, ਤੇ ਉਹ ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵੀ ਯਾਰ ਅਸੀਂ ਇਹਨਾਂ ਦੇ ਵਾਰਸ ਹਾਂ, ਵੀ ਅਸੀਂ ਇਹਨਾਂ ਦੇ ਵਾਰਸ ਹਾਂ। ਠੀਕ ਆ ਜੀ, ਬਹੁਤ ਜਜ਼ਬਾ ਭਰਦੀਆਂ ਜੀ, ਜਿੰਨਾ ਤੁਸੀਂ ਕਹਿ ਦੋ ਘੱਟ। ਠੀਕ ਆ, ਬੰਦਿਆਂ ਦੇ ਖੂਨ ਉਬਾਲੇ ਮਾਰਦੇ ਜੀ ਇਹ ਦੇਖ ਕੇ ਵਾਕਈ ਯਾਰ ਵੀ ਅਸੀਂ ਇਹਨਾਂ ਦੀ ਕੌਮ ਦੇ ਵਾਰਸ ਹਾਂ। ਜੇ ਕੋਈ ਪੈਰ ਪਿੱਛੇ ਨੂੰ ਵੀ ਪੱਟਣ ਵਾਲਾ ਹੋਊਗਾ, ਉਹਦਾ ਵੀ ਗਾਂਹ ਨੂੰ ਜਾਊ ਪੈਰ, ਵੀ ਨਹੀਂ ਯਾਰ ਅਸੀਂ ਇਹਨਾਂ ਦੀ ਕੌਮ 'ਚ ਵਾਰਸ ਹਾਂ, ਅਸੀਂ ਕਿਵੇਂ ਪਿੱਛੇ ਹਟ ਜਾਈਏ। ਇੱਥੇ ਵੀ ਹੁਣ ਇਹ ਹੁਣ ਬੈਠੇ ਆ, ਮੰਨ ਲਓ ਜਜ਼ਬੇ ਨਾਲ ਹੀ ਬੈਠੇ ਆ ਜੀ। ਭਾਵੇਂ ਹੁਣ ਇਹ ਚੀਜ਼ਾਂ ਸਾਨੂੰ ਜਾਣੀ ਕਿ ਇੱਥੇ ਜ਼ਰੂਰੀ ਸੀਗੀਆਂ, ਸਾਨੂੰ ਬਹੁਤ ਜ਼ਰੂਰੀ ਸੀਗੀਆਂ, ਸਾਨੂੰ ਬਹੁਤ ਜ਼ਰੂਰੀ ਸੀਗੀਆਂ ਇਹ ਚੀਜ਼ਾਂ ਇੱਥੇ।
ਅਸੀਂ ਤਮਾਮ ਕਿਸਾਨਾਂ ਨੂੰ ਸੁਣਿਆ, ਇਹ ਉਹ ਮਹਾਨ ਸਿੱਖ ਇਤਿਹਾਸ ਹੈ ਜਿਸ ਤੋਂ ਪ੍ਰੇਰਣਾ ਲੈ ਕੇ ਕਿਸਾਨ ਲਗਾਤਾਰ ਅੰਦੋਲਨ ਦੇ ਵਿੱਚ ਡਟੇ ਹੋਏ ਨੇ। ਅੱਜ ਕਰੀਬ 49ਵਾਂ ਦਿਨ ਕਿਸਾਨਾਂ ਨੂੰ ਇਸ ਅੰਦੋਲਨ 'ਚ ਹੋ ਗਿਆ ਹੈ। ਕਿਸਾਨਾਂ ਦਾ ਮੰਨਣਾ ਹੈ ਕਿ ਉਹ ਇਸ ਇਤਿਹਾਸ ਤੋਂ ਪ੍ਰੇਰਣਾ ਲੈ ਕੇ ਘਰਾਂ ਨੂੰ ਜਿੱਤ ਕੇ ਹੀ ਵਾਪਸ ਜਾਣਗੇ। ਕੈਮਰਾਮੈਨ ਮਿਹਰਮਾਨ ਸਿੰਘ ਦੇ ਨਾਲ ਦਵਿੰਦਰ ਸਿੰਘ, ABP Sanjha, Singhu border, Delhi.
ABP Sanjha, ਜੋਸ਼, ਜਜ਼ਬਾ, ਜਨੂੰਨ।